ਦਿਨਾਂ ਦੇ ਵਿੱਚ ਵਹਿਮ ਬਣ ਗਏ, ਆਹ ਦਿਨ ਚੰਗਾ, ਆਹ ਦਿਨ ਮਾੜਾ ਹੈ। ਮੈਂ ਮਾਫੀ ਮੰਗਦਾ ਪਹਿਲਾਂ ਸਾਹਿਬ ਜੀ ਦੇ ਕੋਲੋਂ, ਕਿਉਂਕਿ ਇੱਕ ਦੇਖਾ ਦੇਖੀ ਹੋ ਜਾਂਦਾ ਹੈ। ਮੈਂ ਆਪ ਜੀ ਨੂੰ ਪਹਿਲਾਂ ਪੁੱਛਦਾ ਵੀ ਦਿਨ ਸਾਰੇ ਚੰਗੇ ਹੁੰਦੇ ਆ ਨਾ? ਸਾਰੇ ਦਿਨ ਚੰਗੇ ਆ ਨਾ? ਫਿਰ ਅੱਜ ਦਾ ਦਿਨ ਚੰਗਾ, ਜ਼ਿਆਦਾ ਪਵਿੱਤਰ ਕਿਉਂ ਹੋ ਜਾਂਦਾ ਹੈ? ਅੱਜ ਦੇ ਦਿਨ ਦੀ ਵਧਾਈ ਦਿੱਤੀ ਜਾਂਦੀ ਹੈ। ਆ ਤੁਸੀਂ 12 ਮਾਹ ਮਾਝ ਰਾਗ ਦਾ ਜਿਹੜਾ ਪੜ੍ਹਦੇ ਹੋ ਨਾ, ਆਖਰ ਵਿੱਚ ਗੁਰੂ ਸਾਹਿਬ ਨੇ ਕੀ ਆਖਿਆ? ਮੈਂ ਤੁਹਾਡੇ ਕੋਲੋਂ ਬੁਲਾਉਂਗਾ। ਮਹਾ ਦਿਵਸ ਮਹੂਰਤ ਭਲੇ ਜਿਸ ਕੋ ਨਦਰ ਕਰੇ। ਫਿਰ ਮਹੀਨਾ ਇਹ ਮਾੜਾ ਤੇ ਚੰਗਾ ਕਿਹੜਾ ਹੋ ਗਿਆ? ਇਸ ਮਹੀਨੇ ਵਿੱਚ ਅਸੀਂ ਵਿਆਹ ਨਹੀਂ ਕਰਨਾ, ਇਸ ਮਹੀਨੇ ਵਿੱਚ ਆਹ ਨਹੀਂ ਕਰਨਾ, ਇਸ ਮਹੀਨੇ ਦੁਕਾਨ ਨਹੀਂ ਖੋਲ੍ਹਣੀ। ਇਹ ਪਵਿੱਤਰ ਕਿੱਦਾਂ ਹੋ ਗਈ ਸੰਗਰਾਂਦ? ਮੈਨੂੰ ਅੱਜ ਤੱਕ ਨਹੀਂ ਸਮਝ, ਵਧਾਈ ਕਿਉਂ ਦਿੱਤੀ ਜਾਂਦੀ ਹੈ? ਵਧਾਈ ਕਿਉਂ ਦਿੱਤੀ ਜਾਂਦੀ ਹੈ? ਗੁਰਮਤ ਅਸੀਂ ਸੁਣ ਕੇ ਵੀ ਨਹੀਂ ਅਸੀਂ ਸਮਝੇ। ਗੁਰੂ ਸਾਹਿਬ ਕਹਿੰਦੇ ਆ ਸਾਰੇ ਦਿਨ ਚੰਗੇ ਆ।